ਕਬੀਰ ਰਾਤੀ ਹੋਵਹਿ ਕਾਰੀਆਂ, ਕਾਰੇ ਊਭੇ ਜੰਤ, ਲੈ ਫਾਹੇ ਉਠ ਧਾਵਤੇ, ਸੇ ਜਾਨ ਮਾਰੇ ਭਗਵੰਤ। ਬਾਬਾ ਕਬੀਰ ਜੀ ਦਾ ਇਹ ਦਸਵਾਂ ਸ਼ਲੋਕ ਹੈ। ਇਹ ਸ਼ਲੋਕ ਬਾਬਾ ਕਬੀਰ ਜੀ ਨੇ ਉਹਨਾਂ ਲੋਕਾਂ ਦੇ ਪਰਥਾਏ ਉਚਾਰਨ ਕੀਤਾ ਜੋ ਲੋਕ ਦੂਜਿਆਂ ਦੇ ਕੀਤੇ ਹੋਏ ਇਕੱਤਰ ਧਨ ਨੂੰ ਲੁੱਟਣ ਵਾਸਤੇ, ਚੋਰੀ ਕਰਨ ਵਾਸਤੇ, ਹਥਿਆਉਣ ਵਾਸਤੇ ਕਈ ਤਰ੍ਹਾਂ ਦੇ ਹੱਥ ਕੰਡੇ ਅਪਣਾਉਂਦੇ ਨੇ, ਦੂਜਿਆਂ ਨੂੰ ਲੁੱਟਦੇ ਨੇ। ਤਾਂ ਬਾਬਾ ਕਬੀਰ ਜੀ ਕਹਿੰਦੇ, ਕਬੀਰ ਰਾਤੀ ਹੋਵੇ ਕਾਰੀਆਂ। ਭਗਤ ਕਬੀਰ ਜੀ ਕਹਿੰਦੇ, ਭਾਈ ਜਦੋਂ ਹਨੇਰ ਪੱਖ ਦੀਆਂ ਕਾਲੀਆਂ ਹਨੇਰੀਆਂ ਰਾਤਾਂ ਹੁੰਦੀਆਂ ਨੇ, ਕਾਰੇ ਉਭੇ ਜੰਤ, ਉਸ ਵੇਲੇ ਕੀ ਹੁੰਦਾ? ਉਸ ਵੇਲੇ ਕਾਲੇ ਜੰਤ ਭਾਵ ਮੰਦੇ ਕੰਮ ਕਰਨ ਵਾਲੇ ਚੋਰ, ਯਾਰ, ਡਾਕੂ, ਲੁਟੇਰੇ ਉੱਠ ਖਲੋਂਦੇ ਨੇ, ਕਿਉਂਕਿ ਇਹ ਹਨੇਰਾ ਭਾਲਦੇ ਨੇ, ਕਿਉਂਕਿ ਇਹਨਾਂ ਦਾ ਹਨੇਰੇ ਵਿੱਚ ਕੰਮ ਚੱਲਦਾ। ਲੈ ਫਾਹੇ ਉੱਠ ਧਾਵਤੇ, ਸੇ ਜਾਨ ਮਾਰੇ ਭਗਵੰਤ। ਉਹ ਚੋਰ, ਉਹ ਡਾਕੂ, ਉਹ ਲੁਟੇਰੇ ਜੀਵਾਂ ਨੂੰ ਮਾਰਨ ਵਾਸਤੇ, ਜੀਵਾਂ ਨੂੰ ਲੁੱਟਣ ਵਾਸਤੇ ਫਾਹੇ ਅਤੇ ਹੋਰ ਸ਼ਸਤਰ ਹਥਿਆਰ ਲੈ ਕੇ ਦੌੜਦੇ ਹਨ। ਬਾਬਾ ਕਬੀਰ ਜੀ ਕਹਿੰਦੇ, ਸੇ ਜਾਨ ਮਾਰੇ ਭਗਵੰਤ, ਮਾਨੋ ਉਹ ਚੋਰ, ਉਹ ਡਾਕੂ, ਉਹ ਲੁਟੇਰੇ ਪਰਮਾਤਮਾ ਨੇ ਪਾਪੀ ਜਾਣ ਕੇ ਆਪਣੇ ਵੱਲੋਂ ਮਾਰਨਾ ਕੀਤੇ ਨੇ। ਇਸੇ ਪਰਥਾਏ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਬਚਨ ਆਉਂਦਾ ਹੈ, ਲੈ ਫਾਹੇ ਰਾਤੀ ਤੁਰਹਿ, ਪ੍ਰਭ ਜਾਣੈ ਪ੍ਰਾਣੀ, ਤੱਕਹਿ ਨਾਰ ਪਰਾਈਆ, ਲੁਖ ਅੰਦਰ ਠਾਣੀ, ਸੰਨੀ ਦੇਨ ਵਿਖੰਮ ਥਾਏ, ਮਿੱਠਾ ਮਦ ਮਾਣੀ, ਕਰਮੀ ਆਪੋ ਆਪਣੀ, ਆਪੇ ਪਛਤਾਣੀ, ਅਜਰਾਈਲ ਫਰੇਸ਼ਤਾ ਤਿਲ ਪੀੜੇ ਕਹਾਣੀ, ਅਜਰਾਈਲ ਫਰੇਸ਼ਤਾ ਤਿਲ ਪੀੜੇ ਕਹਾਣੀ।